bhagwant mann ਸਰਕਾਰ ਵੱਲੋਂ ਕਿਹਾ ਗਿਆ ਕਿ ਜੋ ਪਿਛਲੀ ਸਰਕਾਰਾਂ 'ਚ ਜਿਹੜਾ ਜੋ ਵੀ ਕੁਝ ਹੋਇਆ, ਉਸ ਦੀ ਜਾਂਚ ਕਰਵਾਈ ਜਾਏਗੀ, ਕਿਹੜਾ ਫੰਡ ਕਿੱਥੇ ਵਰਤਿਆ ਗਿਆ, ਕਿੰਨਾ ਵਰਤਿਆ ਗਿਆ। ਇਸ ਕਿਵੇਂ ਦੇਖਦੇ ਹੋ ਇਸ ਐਲਾਨ ਨੂੰ, ਇਸ ਫੈਸਲੇ ਨੂੰ?
ਦੇਖੋ, ਮੈਂ ਮੁੱਖ ਮੰਤਰੀ ਸਾਹਿਬ ਦੇ ਇਸ ਐਲਾਨ ਦਾ ਸਵਾਗਤ ਕਰਦਾ ਕਿ ਜਿਹੜਾ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ, ਅਗਰ ਉਹਦੀ ਜਾਂਚ ਕਰਾਉਣੀ ਚਾਹੁੰਦੇ ਆ, ਜੀ ਸਦਕੇ ਕਰਾਉਣ, ਕਿਉਂਕਿ ਸਰਕਾਰ ਦੇ ਕੱਲੇ ਕੱਲੇ ਪੈਸੇ ਦਾ ਹਿਸਾਬ ਜਿਹੜਾ ਉਹ ਰੱਖਿਆ ਜਾਣਾ ਚਾਹੀਦਾ। Shiromani Akali Dal ਨੂੰ ਇਸ ਗੱਲ ਦੇ ਉੱਤੇ ਕੋਈ ਇਤਰਾਜ਼ ਨਹੀਂ। ਜਦੋਂ ਵੀ ਕੋਈ ਚਾਹਵੇ, ਸਾਰੀ ਇਨਕੁਆਇਰੀ ਪੰਜਾਬ ਸਿਰ ਚੜ੍ਹੇ ਕਰਜ਼ੇ ਦੀ ਕਰਾਓ। ਜੇ ਕਿਤੇ ਕੋਈ ਕਿਸੇ ਨੇ ਮਿਸਯੂਜ਼ ਕੀਤਾ, ਉਹਦੇ ਤੇ ਜੋ ਸਖਤ ਤੋਂ ਸਖਤ ਐਕਸ਼ਨ ਬਣਦਾ ਉਹ ਕਰੋ। ਪਰ ਮੈਂ ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਹੁਣ ਇਸ ਇਨਕੁਆਇਰੀ ਦੇ ਬਹਾਨੇ ਲੋਕਾਂ ਨਾਲ ਕੀਤੇ ਵਾਅਦੇ ਤੋਂ ਨਾ ਭੱਜੋ। ਪਿਛਲੀ ਸਰਕਾਰ ਨੇ ਖਜ਼ਾਨਾ ਖਾਲੀ ਦਾ ਬਹਾਨਾ ਲਾ ਕੇ ਤੇ ਵਾਅਦਿਆਂ ਤੋਂ ਮੁੱਕਰ ਗਈ ਸੀ ਕਾਂਗਰਸ ਦੀ, ਤੇ ਤੁਸੀਂ ਹੁਣ ਇਨਕੁਆਇਰੀਆਂ ਵਾਲੇ ਪਾਸੇ ਲੋਕਾਂ ਦਾ ਧਿਆਨ ਲਾ ਕੇ ਤੇ ਕਰਜ਼ੇ ਦੇ ਉੱਤੇ ਗੱਲ ਲਿਆ ਕੇ ਤੇ ਲੋਕਾਂ ਤੋਂ ਬਚਣਾ ਚਾਹੁੰਦੇ ਹੋ ਵੀ ਜਿਹੜੇ ਤੁਸੀਂ ਬਿਜਲੀ ਮਾਫੀ ਦੇ ਸਾਰਿਆਂ ਵਾਸਤੇ ਵਾਅਦੇ ਕੀਤੇ ਸੀ, ਹਜ਼ਾਰ ਰੁਪਇਆ ਭੈਣਾਂ ਵਾਸਤੇ ਕੀਤਾ ਸੀ, ਹੋਰ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ। ਇਸ ਕਰਕੇ ਤੁਸੀਂ ਹੁਣ ਬੇਈਮਾਨੀ ਵਾਲੇ ਪਾਸੇ ਨਾ ਤੁਰੋ। ਇੱਕ ਪਾਸੇ ਕਰਜ਼ੇ ਦੀ ਇਨਕੁਆਇਰੀ ਸ਼ੁਰੂ ਕਰ ਦਿਓ, ਹੁਣੇ ਸ਼ੁਰੂ ਕਰ ਦਿਓ, ਪਰ ਆਪਣੇ ਵਾਅਦੇ ਜਿਹੜੇ ਆ ਉਹ ਨਾਲ ਦੀ ਨਾਲ ਦੂਜੇ ਪਾਸੇ ਜਿਹੜੇ ਆ ਉਹ ਪੂਰੇ ਕਰਨੇ ਸ਼ੁਰੂ ਕਰੋ। ਦੂਜੀ ਗੱਲ, ਮੈਂ ਤੁਹਾਨੂੰ ਚੈਲੰਜ ਕਰਦਾ, ਜਿਹੜਾ ਇੱਕ ਮਹੀਨੇ ਦਾ ਤੁਹਾਡਾ ਇਸ਼ਤਿਹਾਰਬਾਜ਼ੀ ਦਾ ਖਰਚਾ ਹੈ, ਇਹਦੀ ਵੀ ਇਨਕੁਆਇਰੀ ਕਰਾਓ ਕਿ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਗੁਜਰਾਤ ਦੀਆਂ ਅਖਬਾਰਾਂ ਦੇ ਵਿੱਚ ਗੁਜਰਾਤੀ ਭਾਸ਼ਾ ਦੇ ਵਿੱਚ ਇਸ਼ਤਿਹਾਰ ਲੱਗ ਰਿਹਾ ਹੈ, ਉਹ ਕਿਸ ਪਰਪਸ ਵਾਸਤੇ ਲੱਗ ਰਿਹਾ ਹੈ? ਕੀ ਆਮ ਆਦਮੀ ਪਾਰਟੀ ਉੱਥੇ ਇਲੈਕਸ਼ਨ ਲੜਨ ਵਾਸਤੇ ਪੰਜਾਬ ਦੀ ਜਨਤਾ ਦਾ ਟੈਕਸਾਂ ਦਾ ਪੈਸਾ ਖਰਚਣਾ ਚਾਹੁੰਦੀ? ਦੂਜੇ ਦੂਰ ਦੂਰ ਦੇ ਸੂਬੇ ਜਿਹੜੇ ਆ, ਉਹਨਾਂ ਦੇ ਵਿੱਚ ਨਿੱਕੇ ਨਿੱਕੇ ਪੰਜਾਬ ਦੇ ਕੰਮਾਂ ਦੇ ਇਸ਼ਤਿਹਾਰ ਲਾਉਣ ਦਾ ਕੀ ਮਤਲਬ ਹੈ? ਤੁਸੀਂ ਲੋਕਾਂ ਨੂੰ ਬਿਜਲੀ ਦੀ ਸਹੂਲਤ ਨਹੀਂ ਦੇ ਪਾ ਰਹੇ, ਤੁਸੀਂ ਹਜ਼ਾਰ ਰੁਪਇਆ ਭੈਣਾਂ ਨੂੰ ਨਹੀਂ ਦੇ ਪਾ ਰਹੇ, ਤੇ ਕਰੋੜਾਂ ਰੁਪਏ ਦੇ ਹਰ ਰੋਜ਼ ਤੁਸੀਂ ਦੂਜੇ ਸੂਬਿਆਂ ਤੱਕ ਇਸ਼ਤਿਹਾਰ ਦੇ ਰਹੇ। ਇਸ ਕਰਕੇ ਇਹ ਵੀ ਇੱਕ ਸਕੈਂਡਲ ਹੈ ਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਕੇਜਰੀਵਾਲ ਦੇ ਕਹਿਣ ਦੇ ਉੱਤੇ ਪਾਰਟੀ ਵਾਸਤੇ ਜਿਹੜੀ ਰੋੜਨੀ, ਇਹ ਵੀ ਇੱਕ ਸਕੈਂਡਲ ਹੈ। ਇਹਦੀ ਵੀ ਨਾਲ ਦੀ ਨਾਲ ਜਾਂਚ ਸ਼ੁਰੂ ਕਰ ਲਓ, ਕਿਉਂਕਿ ਲੇਟ ਨਾ ਹੋ ਜਾਏ। ਜਾਂਚਾਂ ਨਾਲ ਦੀ ਨਾਲ ਸ਼ੁਰੂ ਕਰੋ ਤੇ ਨਾਲ ਦੀ ਨਾਲ ਵਾਅਦੇ ਆਪਣੇ ਪੂਰੇ ਕਰਨੇ ਸ਼ੁਰੂ।
ਦੂਜੇ ਪਾਸੇ ਸਿਰਫ ਸੁਪਰੀਮ ਕੋਰਟ ਵੱਲੋਂ ਬੇਲ ਜਿਹੜੀ ਹੈ ਰਿਜੈਕਟ ਕਰ ਦਿੱਤੀ ਗਈ ਹੈ ਆਸ਼ੀਸ਼ ਮਿਸ਼ਰਾ ਨੂੰ।
ਦੇਖੋ, ਸੁਪਰੀਮ ਕੋਰਟ ਦਾ ਫੈਸਲਾ ਹੈ, ਠੀਕ ਹੈ ਨਾ? ਕੋਈ ਵੀ ਅਦਾਲਤ ਦਾ ਫੈਸਲਾ ਹੈ, ਕਿਸੇ ਦੀ ਜ਼ਮਾਨਤ ਰਿਜੈਕਟ ਹੁੰਦੀ ਹੈ, ਕਿਸੇ ਨੂੰ ਮਿਲਦੀ ਹੈ, ਹਮੇਸ਼ਾ welcome ਕੀਤਾ ਜਾਂਦਾ। ਇਸ ਕਰਕੇ ਅਦਾਲਤ ਦੇ ਫੈਸਲੇ ਦੇ ਉੱਤੇ ਮੇਰੀ ਟਿੱਪਣੀ ਜਿਹੜੀ ਹੈ ਉਹ ਜਾਇਜ਼ ਨਹੀਂ ਹੈ। ਜੋ ਫੈਸਲਾ ਅਦਾਲਤ ਦਾ ਸਹੀ ਹੈ।
ਇੱਕ ਸਰ, ਤਨਮਨਜੀਤ ਢੇਸੀ ਹੋਣੀ ਭਾਰਤ ਨੇ ਤਾਂ bhagwant mann ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਖਾਲਿਸਤਾਨ ਨੂੰ ਲੈ ਕੇ ਸਰ ਮਸਲਾ ਭਖ ਰਿਹਾ ਹੈ ਕਿ bhagwant mann ਉਹਨਾਂ ਨਾਲ ਮੁਲਾਕਾਤ ਕੀਤੀ ਹੈ, ਬੀਜੇਪੀ ਕੁਛ ਆਰੋਪ ਲਗਾ ਰਹੀ ਹੈ, ਉਧਰ ਸਪਸ਼ਟੀਕਰਨ ਢੇਸੀ ਉਹਨਾਂ ਦਾ ਕੁਛ ਹੋਰ ਆ ਰਿਹਾ ਹੈ ਕਿ ਦੇਸ਼ ਦੇ ਨਾਲ ਆ, ਦੇਸ਼ ਦੇ ਹੱਕ ਹੈ, ਕਦੀ ਵੀ ਦੇਸ਼ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ।
ਦੇਖੋ, ਗੱਲ ਇਹ ਹੈ ਕਿ ਅਗਰ ਕੋਈ ਸਾਡਾ ਪੰਜਾਬੀ ਜਾਂ ਸਿੱਖ ਨੌਜਵਾਨ ਦੂਜੀ ਧਰਤੀ ਦੇ ਉੱਤੇ ਜਾ ਕੇ ਮੈਂਬਰ ਪਾਰਲੀਮੈਂਟ ਬਣਿਆ, ਤੇ ਆਪਣੇ ਸੂਬੇ ਦੇ ਵਿੱਚ ਆ ਕੇ ਉਹ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਦਾ, ਤੇ ਮੈਂ ਨਹੀਂ ਸਮਝਦਾ ਇਹ ਕੋਈ ਗੁਨਾਹ ਹੈ। ਇਸ ਕਰਕੇ ਹਰ ਗੱਲ ਨੂੰ ਦੂਜੇ ਪਾਸੇ ਤੂਲ ਨਹੀਂ ਦੇਣੀ ਚਾਹੀਦੀ। ਥੋੜ੍ਹੀ ਬਹੁਤੀ ਜਿਹੜੀ ਹੈ ਸਹਿਣਸ਼ੀਲਤਾ ਵੀ ਸਾਡੀ ਹੋਣੀ ਚਾਹੀਦੀ। ਹਰ ਇੱਕ ਨੂੰ ਆਜ਼ਾਦੀ ਹੈ, ਉਹ ਉੱਥੇ ਦੀ ਪਾਰਲੀਮੈਂਟ ਦਾ ਚੁਣਿਆ ਹੋਇਆ ਮੈਂਬਰ ਹੈ, ਉਹ ਆਪਣੀ ਉਹਨੂੰ ਆਜ਼ਾਦੀ ਹੈ, ਉੱਥੇ ਦੀ ਪਾਰਲੀਮੈਂਟ ਦੇ ਵਿੱਚ ਉਹ ਆਪਣਾ ਪੱਖ ਰੱਖ ਸਕਦਾ। ਪਰ ਇੱਥੇ ਆ ਕੇ ਉਹ ਅਗਰ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਦਾ ਤੇ ਇਹਨੂੰ ਅਨਨੈਸੈਸਰੀ ਇਸ਼ੂ ਨਹੀਂ ਬਣਾਉਣਾ ਚਾਹੀਦਾ। ਅੱਗੇ ਬੀਜੇਪੀ ਦੇ ਲੀਡਰਾਂ ਨੂੰ ਵੀ ਦਿੱਲੀ 'ਚ ਮਿਲਿਆ ਸੀ ਪਿਛਲੀ ਵਾਰੀ, ਉਦੋਂ ਉਹਨਾਂ ਨੇ ਫਿਰ ਕਿਉਂ ਸਮਾਂ ਦਿੱਤਾ? ਇਸ ਕਰਕੇ ਇਹ ਰਵਾਇਤਾਂ ਨਹੀਂ ਪਾਉਣੀ ਚਾਹੀਦੀਆਂ। ਕੋਈ ਦੂਸਰੇ ਦੇਸ਼ ਦਾ ਐਮਪੀ ਹੈ, ਠੀਕ ਹੈ, ਇੱਥੇ ਦਾ ਜੰਮਪਲ ਹੈ, ਇੱਥੇ ਉਹਦਾ ਪਰਿਵਾਰ ਹੈ, ਉਹ ਉੱਥੇ ਜਾ ਕੇ ਉੱਥੇ ਦੇ ਹਿਸਾਬ ਦੇ ਨਾਲ ਆਪਣੇ ਸਿਸਟਮ ਦੇ ਵਿੱਚ ਜਿਹੜੀ ਹੈ ਉਹ ਆਪਣਾ ਕੰਮ ਕਰਦਾ। ਤੇ ਇਸ ਗੱਲ ਦੀ ਥੋੜ੍ਹੀ ਬਹੁਤੀ ਸਾਡੀ ਸਹਿਣਸ਼ੀਲਤਾ ਰਹਿਣੀ ਚਾਹੀਦੀ ਹੈ। ਹਰ ਗੱਲ ਨੂੰ ਹੀ ਕਦੀ ਖਾਲਿਸਤਾਨ ਨਾਲ ਜੋੜ ਲੈਣਾ, ਕਦੀ ਸਾਡੇ ਤੇ ਰਿਵਾਜ ਹੀ ਪੈ ਗਿਆ ਵੀ ਜੇ ਅੰਦੋਲਨ ਹੋਵੇ ਕਿਸਾਨਾਂ ਦਾ ਉਹਨੂੰ ਖਾਲਿਸਤਾਨ ਨਾਲ ਜੋੜ ਦਿਓ, ਜੇ ਦੂਜਾ ਕੋਈ ਆਵੇ ਉਹਨੂੰ ਖਾਲਿਸਤਾਨ ਨਾਲ ਜੋੜ ਦਿਓ। ਇਸ ਤਰ੍ਹਾਂ ਤੋਂ ਗੱਲਾਂ ਤੋਂ ਸਾਨੂੰ ਬਚਣਾ ਵੀ ਚਾਹੀਦਾ।
ਬੀਜੇਪੀ ਕਾਰਨ ਕੀ ਲੱਗਦਾ ਹੈ ਬਾਰ-ਬਾਰ ਖਾਲਿਸਤਾਨ ਨਾਲ ਜੋੜਨ ਦਾ ਬੀਜੇਪੀ ਦਾ?
ਦੇਖੋ, ਇਹ ਤਾਂ ਉਹਨਾਂ ਨੂੰ ਪੁੱਛੋ ਜਿਹੜੇ ਜੋੜਦੇ ਆ, ਕਿਉਂਕਿ ਹਰ ਗੱਲ ਦੇ ਉੱਤੇ ਨਹੀਂ ਨਾ ਤੁਸੀਂ ਆਪੇ ਤਾਂ ਵੀਜ਼ੇ ਦਿੰਦੇ ਹੋ ਦੇਸ਼ ਆਉਣ ਵਾਸਤੇ, ਤੇ ਬਾਅਦ ਦੇ ਵਿੱਚ ਜੇ ਇੱਥੇ ਆ ਕੇ ਕੋਈ ਐਮਪੀ ਹੈ ਕਿਸੇ ਮੰਤਰੀ ਨੂੰ ਮਿਲੇ, ਕਿਸੇ ਮੁੱਖ ਮੰਤਰੀ ਨੂੰ ਮਿਲੇ, ਤੇ ਵੀਜ਼ਾ ਤਾਂ ਭਾਰਤ ਸਰਕਾਰ ਹੀ ਦਿੰਦੀ ਹੈ। ਵੀਜ਼ਾ ਤੁਸੀਂ ਦੇ ਦਿੰਦੇ ਹੋ ਤੇ ਫਿਰ ਇੱਥੇ ਲੈਣ ਕੀ ਆਉਣਾ ਜੇ ਕਿਸੇ ਨੂੰ ਮਿਲਣਾ ਨਹੀਂ ਕਿਸੇ ਨੂੰ? ਇਸ ਕਰਕੇ ਥੋੜ੍ਹੀ ਜਿਹੀ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ। ਸਾਡੇ ਵੀ ਇੱਥੋਂ ਜਾਂਦੇ ਐਮਪੀ ਉੱਥੇ ਜਾ ਕੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਮਿਲਦੇ ਆ। ਇਸ ਕਰਕੇ ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ ਰਹਿਣਾ ਚਾਹੀਦਾ, ਹਰ ਗੱਲ ਨੂੰ ਜਿਹੜੀ ਹੈ ਗਲਤ ਰੰਗਤ ਨਹੀਂ ਦੇਣੀ ਚਾਹੀਦੀ।